ਬਿਲਗਾ ਵਿਖੇ ਸਕੂਲ ਬਾਬਾ ਭਗਤ ਸਿੰਘ ਬਿਲਗਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਸੰਬੰਧੀ ਕਰਵਾਈ ਗਈ ਪ੍ਰੀਖਿਆ ਵੱਲੋਂ ਮੋਹਣ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਨੇ ਇਹ ਪ੍ਰੀਖਿਆ ਕਰਵਾਈ ਸੀ। ਇਸ ਪ੍ਰੀਖਿਆ ਦੇ ਵਿੱਚ ਅੱਵਲ ਰਹੀਆਂ ਵਿਦਿਆਰਥਣਾਂ ਨੂੰ ਮਾਣ ਸਨਮਾਨ ਦਿੱਤਾ ਗਿਆ। ਇਸ ਮੌਕੇ ਤੇ ਇਹਨਾਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਈਆਂ ਵਿਦਿਆਰਥਣਾਂ ਨੂੰ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ 10ਵੀਂ ਕਲਾਸ ਵਿੱਚੋਂ ਫਸਟ, ਸੈਕੰਡ, ਥਰਡ ਰਹੀਆਂ ਵਿਦਿਆਰਥਣਾਂ ਨੂੰ ਵੀ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਤੇ ਇਹ ਕਿਹੜੀਆਂ-ਕਿਹੜੀਆਂ ਵਿਦਿਆਰਥਣਾਂ ਨੇ ਇਹ ਪਹਿਲੀਆਂ ਪੋਜੀਸ਼ਨਾਂ ਹਾਸਲ ਕਰਕੇ ਇਹ ਮਾਣ ਹਾਸਲ ਕੀਤਾ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਬਾਬਾ ਭਗਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਿਲਗਾ ਦੇ ਪ੍ਰਿੰਸੀਪਲ ਸਾਹਿਬ, ਸਕੂਲ ਦੇ ਇੰਚਾਰਜ ਮੰਗਤ ਵਾਲੀਆ ਸਰ ਜੀ ਤੇ ਸਾਰੇ ਅਧਿਆਪਕ ਸਟਾਫ ਤੇ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਫਰਵਰੀ ਦੇ ਮਹੀਨੇ 'ਚ ਸਰਦਾਰ ਮੋਹਣ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਸੰਬੰਧੀ ਇੱਕ ਪੇਪਰ ਕਰਵਾਇਆ ਗਿਆ ਸੀ, ਜਿਹਦੇ 'ਚ ਲਗਭਗ 150 ਬੱਚਿਆਂ ਨੇ ਭਾਗ ਲਿਆ। ਅਸੀਂ ਤੁਹਾਡਾ ਸਨਮਾਨ ਤਾਂ ਪਹਿਲਾਂ ਹੀ ਕਰਨਾ ਚਾਹੁੰਦੇ ਸੀ, ਪਰ ਵਿੱਚ ਪੇਪਰ ਆ ਗਿਆ, ਇਸ ਕਰਕੇ ਵਿੱਚ ਸਮਾਂ ਬਣ ਨਹੀਂ ਸਕਿਆ। ਸੋ ਅੱਜ ਵੀ ਅਸੀਂ ਸਮੂਹ ਸਟਾਫ ਦੇ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਕੋਆਪਰੇਟ ਕਰਦੇ ਆ। ਅੱਗੇ ਤੋਂ ਵੀ ਸਾਡੀ ਕਮੇਟੀ ਜਿਹੜੀ ਆ, ਉਹ ਮੌਕਾ ਬਾ ਮੌਕਾ ਇੱਦਾਂ ਦੇ ਫੰਕਸ਼ਨ ਕਰਨ ਦੀ ਜਿਹੜੀ ਆ ਉਮੀਦ ਰੱਖਦੀ ਆ ਔਰ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਰੱਖਦੀ ਆ। ਤੋ ਜਿਹੜੇ ਬੱਚੀਆਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਸੰਬੰਧੀ ਜਿਹੜਾ ਪੇਪਰ ਹੋਇਆ ਸੀ, ਉਹਦੇ 'ਚ ਭਾਗ ਲਿਆ ਸੀ, ਉਹਨਾਂ ਵਿੱਚ ਜਿਹੜੀਆਂ ਬੱਚੀਆਂ ਫਸਟ, ਸੈਕਿੰਡ ਤੇ ਥਰਡ, ਉਹਨਾਂ ਤੋਂ ਇਲਾਵਾ ਪੰਜ ਬੱਚੇ ਜਿਹੜੇ ਅਸੀਂ ਉਹ ਮੈਰਿਟ ਵਿੱਚ ਲਏ ਆ, ਉਹਨਾਂ ਦਾ ਸਨਮਾਨ ਕਰਾਂਗੇ।
ਤੋ ਪਹਿਲੇ ਗਰੁੱਪ ਵਿੱਚ ਮੈਂ ਨਾਮ ਅਨਾਉਂਸ ਕਰਾਂਗਾ 6ਵੀਂ, 7ਵੀਂ ਤੇ 8ਵੀਂ ਜਮਾਤ ਦੇ ਬੱਚਿਆਂ ਦਾ। 6ਵੀਂ, 7ਵੀਂ, 8ਵੀਂ ਜਮਾਤ ਦੇ ਜਿਹੜਾ ਪਹਿਲਾ ਗਰੁੱਪ, ਉਹਦੇ ਵਿੱਚ ਪਹਿਲਾ ਸਥਾਨ ਜਿਹੜਾ ਹੈ, ਉਹ ਏਕਮ ਭੱਟੀ ਪੁੱਤਰੀ ਚਰਨਜੀਤ ਭੱਟੀ, ਉਹ ਸਟੇਜ ਤੇ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ। ਮੈਂ ਆਪਣੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਸਨਮਾਨ ਕਰਨ। ਅੱਜ ਦੇ ਇਸ ਫੰਕਸ਼ਨ ਵਿੱਚ ਸਾਡੇ ਪਹੁੰਚੇ ਸਾਥੀ ਮੈਨੇਜਰ ਲਸ਼ਕਰ ਚੰਦ ਜੀ, ਰਿਟਾਇਰ ਇੰਸਪੈਕਟਰ ਬਲਰਾਜ ਸਿੰਘ ਜੀ, ਬਲਜੀਤ ਸਿੰਘ ਔਜਲਾ ਜੀ, ਮਾਸਟਰ ਹਰੀਦੇਵ ਸਿੰਘ ਜੀ, ਰਜਿੰਦਰ ਸਿੰਘ ਬਿਲਗਾ ਜੀ, ਸੁਖਦੀਪ ਸਿੰਘ ਜੀ, ਸੁਰਿੰਦਰਪਾਲ ਬਿਲਗਾ। ਤੋ ਇਹ ਸਾਥੀ ਸਾਡੇ ਪਹੁੰਚੇ ਆ। ਦੂਜਾ ਸਥਾਨ ਜਿਹੜਾ ਹੈ, ਉਹ ਕਿਰਨਜੋਤ ਕੌਰ ਪੁੱਤਰੀ ਦਲਵੀਰ ਰਾਮ। ਤੀਸਰਾ ਸਥਾਨ ਜਿਹੜਾ ਹੈ, ਕੰਗਨਾ ਬਾਲੀਆ ਪੁੱਤਰੀ ਮਨਜੀਤ ਕੁਮਾਰ। ਇਹਨਾਂ ਤੋਂ ਇਲਾਵਾ ਮੈਰਿਟ ਵਿੱਚ ਜਿਹੜੇ ਬੱਚੇ ਆਏ 6ਵੀਂ, 7ਵੀਂ, 8ਵੀਂ ਗਰੁੱਪ ਦੇ, ਪਾਇਲ ਪੁੱਤਰੀ ਕੁਲਵੰਤ ਸਿੰਘ, ਜੈਸਿਕਾ ਪੁੱਤਰੀ ਗਿਆਨਚੰਦ, ਦੀਪਿਕਾ ਕੌਰ ਪੁੱਤਰੀ ਕੁਲਦੀਪ ਕੁਮਾਰ, ਚੇਤਨਾ ਪੁੱਤਰੀ ਹੰਸਰਾਜ, ਤਰਨਜੋਤ ਕੌਰ ਪੁੱਤਰੀ ਜਗਰਾਜ ਸਿੰਘ।
ਸਹੀ ਲਾਈਨ ਲਾ ਦੀ ਅੱਗੇ ਆਰਾਮ ਨਾਲ।
ਪੰਜ ਬੱਚੇ ਹੋ?
ਪੰਜ ਬੱਚੇ।
ਪੰਜ ਕਰ ਲਓ।
ਪੰਜਾਂ ਨਾਮ।
ਹਾਂ, ਜਿਹੜੇ 6ਵੀਂ, 7ਵੀਂ, 8ਵੀਂ ਦੇ ਗਰੁੱਪ ਚੋਂ ਮੈਰਿਟ ਚ ਆਏ ਪੰਜ ਬੱਚੇ ਆ, ਮੈਂ ਉਹਨਾਂ ਦੇ ਨਾਮ ਦੁਬਾਰਾ ਅਨਾਉਂਸ ਕਰਾਂਗਾ। ਪਾਇਲ ਪੁੱਤਰੀ ਕੁਲਵੰਤ ਸਿੰਘ, ਜੈਸਿਕਾ ਪੁੱਤਰੀ ਗਿਆਨਚੰਦ, ਦੀਪਿਕਾ ਕੌਰ ਪੁੱਤਰੀ ਕੁਲਦੀਪ ਕੁਮਾਰ, ਚੇਤਨਾ ਪੁੱਤਰੀ ਹੰਸਰਾਜ, ਤਰਨਜੋਤ ਕੌਰ ਪੁੱਤਰੀ ਜਗਰਾਜ ਸਿੰਘ।
ਬੋਲੋ ਕੋਈ ਨਹੀਂ।
ਹੁਣ ਮੈਂ ਦੂਸਰਾ ਗਰੁੱਪ 9ਵੀਂ ਤੇ 10ਵੀਂ ਜਮਾਤ ਦਾ ਅਨਾਉਂਸ ਕਰਾਂਗਾ। ਉਹਦੇ ਵਿੱਚ ਪਹਿਲਾ ਸਥਾਨ ਰਮਨਦੀਪ ਕੌਰ ਪੁੱਤਰੀ ਸੰਦੀਪ ਸਿੰਘ, ਦੂਸਰਾ ਸਥਾਨ ਪ੍ਰਵੀਨ ਪੁੱਤਰੀ ਰੇਸ਼ਮ ਲਾਲ, ਤੀਸਰਾ ਸਥਾਨ ਜੈਸਮੀਨ ਕੈਂਥ ਪੁੱਤਰੀ ਨੀਲਮ ਕੁਮਾਰ। ਹੁਣ ਮੈਂ ਜਿਹੜੇ ਇਸ ਗਰੁੱਪ ਚੋਂ ਮੈਰਿਟ ਚ ਆਏ ਬੱਚੇ, ਉਹਨਾਂ ਦੇ ਨਾਮ ਬੋਲਾਂਗਾ। ਕਮਲ ਪੁੱਤਰੀ ਲਖਵੀਰ ਚੰਦ, ਸੁਖਮਨ ਪੁੱਤਰੀ ਕੁਲਵਿੰਦਰ ਕੁਮਾਰ, ਕਾਜਲ ਕੁਮਾਰੀ ਪੁੱਤਰੀ ਮਲਕੀਤ, ਜੈਸਮੀਨ ਪੁੱਤਰੀ ਗੁਰਦਿਆਲ ਚੰਦ, ਜਸਲੀਨ ਕੌਰ ਪੁੱਤਰੀ ਜਸਪਾਲ ਸਿੰਘ।
ਆ ਜਾਓ ਜਲਦੀ, ਆ ਜਾਓ। ਆ ਜਾਓ।
ਹੁਣ ਮੈਂ ਤੀਜਾ ਗਰੁੱਪ ਜਿਹੜਾ ਉਹ ਅਨਾਉਂਸ ਕਰਾਂਗਾ, ਪਲੱਸ 1 ਤੇ ਪਲੱਸ 2, ਜਿਹਦੇ ਵਿੱਚ ਪਹਿਲਾ ਸਥਾਨ ਜਸਜੀਤ ਪੁੱਤਰੀ ਪ੍ਰਭਜੀਤ, ਜਮਾਤ ਪਲੱਸ 2। ਦੂਸਰਾ ਸਥਾਨ ਯਸ਼ਨਪ੍ਰੀਤ ਪੁੱਤਰੀ ਬਲਰਾਜ ਸਿੰਘ, ਜਮਾਤ ਪਲੱਸ 2। ਤੀਸਰਾ ਸਥਾਨ ਸੁਨਾਲਕਾ ਕੌਰ ਪੁੱਤਰੀ ਕੁਲਦੀਪ ਕੁਮਾਰ, ਜਮਾਤ ਪਲੱਸ 1। ਪਹਿਲਾ ਸਥਾਨ ਜਸਜੀਤ ਪੁੱਤਰੀ ਪ੍ਰਭਜੀਤ, ਦੂਸਰਾ ਸਥਾਨ ਜਸ਼ਨਪ੍ਰੀਤ ਪੁੱਤਰੀ ਬਲਰਾਜ ਸਿੰਘ, ਤੀਸਰਾ ਸਥਾਨ ਸੁਨਾਲਕਾ ਕੌਰ ਪੁੱਤਰੀ ਕੁਲਦੀਪ ਕੁਮਾਰ। ਹੁਣ ਮੈਂ ਜਿਹੜੇ ਪਲੱਸ 1, ਪਲੱਸ 2 ਚੋਂ ਮੈਰਿਟ ਚ ਆਏ ਬੱਚੇ, ਉਹਨਾਂ ਦਾ ਨਾਮ ਅਨਾਉਂਸ ਕਰਾਂਗਾ। ਪ੍ਰਿਆ ਪੁੱਤਰੀ ਅਮਰਜੀਤ, ਸਿਮਰਨ ਪੁੱਤਰੀ ਹਰਜਿੰਦਰ, ਸੀਮਾ ਪੁੱਤਰੀ ਗੁਰਦਿਆਲ, ਯਸ਼ਪ੍ਰੀਤ ਕੌਰ ਪੁੱਤਰੀ ਖੁਸ਼ੀ ਰਾਮ, ਰਮਨਦੀਪ ਪੁੱਤਰੀ ਬਿੰਦਰ।
ਸਰਟੀਫਿਕੇਟ ਰਹਿ ਗਿਆ, ਹੁਣ ਦੇਖਦੇ ਹਾਂ।
ਕੋਈ
ਹਾਂ, ਵਧੀਆ।
ਇੱਕ ਆਈ ਨਹੀਂ ਸੀ।
ਸਿਮਰਨ, ਸੀਮਾ, ਰਮਨਦੀਪ।
ਨਾ, ਉਧਰ ਫੜਾ ਦੇ, ਇੱਧਰ ਉਹਨਾਂ ਫੜਾ ਦੇ, ਪਿੱਛੋਂ ਨਿਕਾਲ
ਠੀਕ ਆ।
ਫੜਾ ਦੇ ਪਿੱਛੇ।
ਹਾਂ, ਕੋਈ ਗੱਲ ਨਹੀਂ, ਆ ਲਓ ਜੀ।
ਤੁਸੀਂ ਫੜਾ ਦਿਓ।
ਆ ਵਧੀਆ ਫੜਾ ਲਓ।
ਹੁਣ ਮੈਂ ਫਰਵਰੀ ਜਿਸ ਦਿਨ ਪੇਪਰ ਹੋਇਆ, ਉਸ ਦਿਨ ਜਿਨ੍ਹਾਂ ਮੈਡਮਾਂ ਨੇ ਸਾਡਾ ਸਹਿਯੋਗ ਕੀਤਾ, ਮੈਂ ਉਹਨਾਂ ਦੇ ਅਨਾਉਂਸ ਕਰਾਂਗਾ। ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ।
ਹਾਂ, ਹਾਂ।
ਸੁਨੀਤਾ ਮੈਡਮ, ਤੁਸੀਂ ਮੈਡਮ ਵੀ ਲੈ
ਚਾਰਾਂ ਨੂੰ ਭਾਵੇਂ ਬੁਲਾ ਲਓ।
ਆ ਜਾਓ ਫਿਰ।
ਮੈਡਮ ਜੀ, ਤੁਸੀਂ ਪਲੀਜ਼ ਚਾਰੇ ਆ ਜਾਓ। ਚਾਰ ਮੈਡਲ ਹੈ ਤੇ ਚਾਰੇ ਆ ਜਾਓ ਪਲੀਜ਼, ਕਿਰਪਾ ਕਰਕੇ। ਪਹਿਲਾ ਨਾਮ ਮੈਂ ਬੋਲਾਂਗਾ ਸਾਇਨਾ ਮੈਡਮ, ਦੂਸਰਾ ਮੈਡਮ ਜੀ ਨਰਿੰਦਰ, ਤੀਸਰਾ ਜਸਕਰਨ ਮੈਡਮ, ਚੌਥਾ ਮਮਤਾ ਮੈਡਮ।
ਹਾਂਜੀ, ਹਾਂਜੀ।
ਆ ਲਓ ਜੀ ਮੈਡਮ, ਸੁਨੀਤਾ ਮੈਡਮ, ਚਾਰ ਪਾਉਣੇ ਆ, ਇੱਕ ਇੱਕ ਕਰਕੇ ਪਾ ਦਿਓ। ਅੱਗੇ ਫੜਾ, ਅੱਗੇ ਫੜਾ ਦਿਓ ਇੱਕ। ਉਹਨਾਂ ਨੂੰ ਫੜਾ।
ਕੋਈ ਵੀ।
ਇੱਕ ਉਹਨਾਂ ਨੂੰ ਦੇ ਦਿਓ, ਇਹਨਾਂ ਨੂੰ ਪਾ ਦਿਓ। ਜਿਹੜਾ ਰਹਿ ਗਿਆ ਪਾ ਲਓ। ਚਾਰ ਹੋ ਗਿਆ, ਚਾਰ।
ਇੱਧਰ।
ਆ ਫਿਰ ਦੋ।
ਆ ਲਓ ਫੜੋ, ਆ ਫੜੋ ਇੱਧਰ।
ਅਸੀਂ ਜਿੱਥੇ ਯਾਦਗਾਰ ਮੋਹਣ ਸਿੰਘ ਬਿਲਗਾ ਯਾਦਗਾਰ ਹਾਲ ਕਮੇਟੀ ਔਰ ਲੋਕ ਭਲਾਈ ਮੰਚ ਵੱਲੋਂ ਤੁਹਾਡੇ ਸਮੂਹ ਸਟਾਫ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਸਹਿਯੋਗ ਕਰਦੇ ਹੋ ਸਾਡਾ। ਹੁਣ ਜਿਹੜੇ ਬੱਚੇ
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।